ਤੇ ਗੁਰੂ ਜੀ ਹਜ਼ੂਰ ਸਾਹਿਬ ਦੀ ਯਾਤਰਾ ਸਮੇਂ ਇਸ ਪਾਵਨ ਪਵਿੱਤਰ ਸਥਾਨ ਤੇ ਚਰਨ ਪਾਏ ਸੀਗੇ ਜੀ। ਤੇ ਜਦੋਂ ਇੱਥੇ ਆਏ ਸੀਗੇ ਗੁਰੂ ਸਾਹਿਬਾਨ ਜੀ, ਉਦੋਂ ਤੇਰਾਂ ਮਈ ਸਤਾਰਾਂ ਸੌ ਅੱਠ ਈਸਵੀ ਨੂੰ ਇਸ ਜਗ੍ਹਾ ਤੇ ਆਏ ਸੀਗੇ ਜੀ ਤੇ ਲਗਭਗ ਇੱਥੇ ਛੇ ਮਹੀਨੇ ਤੇ ਨੌਂ ਦਿਨ ਰੁਕੇ ਸੀਗੇ ਜੀ। ਪੰਜ ਦਸੰਬਰ ਦਿਨ ਹੈਗਾ ਜੀ ਅੱਜ ਸ਼ੁੱਕਰਵਾਰ ਤੇ ਸਾਲ ਦੋ ਹਜ਼ਾਰ ਪੱਚੀ। ਸਮਾਨ ਸੱਲਾ ਆਪਾਂ ਇੱਧਰ ਕੱਢ ਕੇ ਰੱਖ ਲਿਆ ਜੀ, ਮੈਟ ਮੂਟ ਸੀਗੇ ਤੇ ਉਹ ਸਲੀਪਿੰਗ ਬੈਗ ਸੀਗੇ, ਉਹ ਤਾਂ ਸਾਰਾ ਵਿੱਚ ਪਾ ਲਿਆ ਆਪਾਂ। ਤੇ ਹੁਣ ਟੈਂਟ ਵੀ ਇਕੱਠਾ ਕਰਨ ਲੱਗੇ ਆ ਜੀ ਤੇ ਚੱਲਣ ਦੀ ਤਿਆਰੀ 'ਚ ਆ। ਨਹਾ ਲਏ ਸਵੇਰੇ ਉੱਠ ਕੇ ਜੀ, ਸਾਹਮਣੇ ਇੱਧਰ ਡੱਗੀ ਬਣੀ ਹੋਈ ਸੀਗੀ ਤੇ ਚਾਹ ਪੀ ਲਈ ਹੈ ਜੀ। ਤੇ ਇਹ ਮਲਕਾਪੁਰ ਸ਼ਹਿਰ ਤੋਂ ਸੱਤ ਕਿਲੋਮੀਟਰ ਅੱਗੇ ਸੀਗਾ ਜੀ ਤੇ ਸੱਤ ਕਿਲੋਮੀਟਰ ਆਪਾਂ ਅੱਗੇ ਆਏ ਸੀਗੇ ਤੇ ਆਪਾਂ ਨੂੰ ਰਹਿਣ ਲਈ ਜਗ੍ਹਾ ਮਿਲ ਗਈ ਸੀਗੀ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਅੱਗੇ ਹੁਣ ਜਾਣਾ ਜੀ ਆਪਾਂ ਇੰਦੌਰ ਵੱਲ। ਇੰਦੌਰ ਇੱਥੋਂ ਹੈਗਾ ਦੋ ਦੋ ਸੌ ਕਿਲੋਮੀਟਰ ਹੈਗਾ ਜੀ। ਇੱਕ ਅੱਗੇ ਤੋਂ ਰਾਹ ਮੁੜਦਾ ਗਾ, ਉਹ ਕਹਿੰਦਾ ਬਾਈ ਪੰਦਰਾਂ ਕਿਲੋਮੀਟਰ ਜਿਹੜਾ ਵਲ ਕੇ ਜਾਣਾ ਪਊਗਾ। ਇੱਕ ਪਿੱਛੋਂ ਰਾਹ ਮੁੜਦਾ ਸੀਗਾ ਤੇ ਉਹ ਪੰਦਰਾਂ ਕਿਲੋਮੀਟਰ ਆਪਾਂ ਨੂੰ ਘੱਟ ਪੈ ਜਾਊਗਾ। ਰਾਤ ਆਪਾਂ ਆਏ ਤਾਂ ਉੱਧਰ ਦੀ ਆ, ਮੁੜਨ ਤਾਂ ਲੱਗੇ ਸੀਗੇ ਉੱਧਰ, ਪਰ ਉਹ ਰਾਹ ਬਾਹਲਾ ਸੁੰਨਸਾਨ ਜਿਹਾ ਸੀਗਾ। ਉਹ ਕਹਿੰਦਾ ਕੁਛ ਆਉਂਦਾ ਜਾਂਦਾ ਨਹੀਂ ਇਸ ਰਾਹ ਤੇ, ਤੇ ਖੇਤਾਂ ਦੇ ਵਿੱਚ ਦੀ ਹੋ ਕੇ ਜਾਂਦਾ ਸੀ, ਬਾਹਲਾ ਖੂਫੀਆ ਜਿਹਾ ਰਾਹ ਸੀਗਾ। ਤਾਂ ਕਰਕੇ ਰਾਤ ਨੂੰ ਆਪਾਂ ਉੱਥੇ ਗਏ ਨਹੀਂ, ਵੀ ਚੱਲ ਇੱਧਰਲੇ ਪਾਸੇ ਚੱਲ ਵੜਦੇ ਆ, ਕੋਈ ਗਾਹਾਂ ਤੰਬੂ ਵਾਲੀ ਥਾਂ ਮਿਲ ਗਈ ਤੇ ਤੰਬੂ ਲਾ ਲਾਂਗੇ ਤੇ ਪੈ ਜਾਂਗੇ, ਤੇ ਉਸ ਤੋਂ ਬਾਅਦ ਜਿਹੜਾ ਤੜਕੇ ਉੱਠ ਕੇ ਫਿਰ ਪੁੱਠੇ ਜਾ ਕੇ ਉੱਥੋਂ ਚੱਲ ਲਾਂਗੇ ਜੀ। ਤੇ ਕਿਲੋਮੀਟਰ ਪਿੱਛੇ ਹੈਗਾ ਜੀ ਉਹ ਰਾਹ, ਤੇ ਹੁਣ ਉੱਧਰ ਹੀ ਚੱਲਾਂਗੇ ਜੀ। ਉੱਧਰ ਦੀ ਆਪਾਂ ਨੂੰ ਨਾਲੇ ਤਾਂ ਘੱਟ ਪਊਗਾ ਤੇ ਨਾਲੇ ਕਹਿੰਦਾ ਪਿੰਡ ਪੁੰਡ ਆਉਣਗੇ ਰਾਹ ਦੇ ਵਿੱਚ। ਪਿੰਡ ਕੋਈ ਟਾਵੇਂ ਟੱਲੇ ਕੋਈ ਦੋ ਤਿੰਨ ਘਰ, ਦੋ ਤਿੰਨ ਘਰ ਛੱਡ ਕੇ ਫਿਰ ਦੋ ਤਿੰਨ ਘਰ, ਇੱਦਾਂ ਦੇ ਕਹਿੰਦਾ ਘਰ ਵੀ ਤੁਹਾਨੂੰ ਮਿਲ ਜਾਣਗੇ ਕਹਿੰਦਾ। ਤੇ ਹੁਣ ਇੱਕ ਵਾਰੀ ਚਾਹ ਪੀ ਲਈਏ ਜੀ ਜਾਂਦੇ ਜਾਂਦੇ ਢਾਬੇ ਤੋਂ, ਤੇ ਫਿਰ ਕਰਦੇ ਅੱਜ ਦਾ ਆਪਣਾ ਸਫ਼ਰ ਸ਼ੁਰੂ। ਤੇ ਤੁਸੀਂ ਸਫ਼ਰਾਂ ਦੇ ਨਾਲ ਬਣੇ ਰਹੋ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹਜੇ ਤੱਕ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੁਸੀਂ ਜੀ। ਤੇ ਮਿਲਦੇ ਆ ਸਫ਼ਰਾਂ ਦੇ ਵਿੱਚ। ਕਰ ਲਈਏ ਸਮਾਨ ਸੱਲਾ ਇਕੱਠਾ ਟੈਂਟ ਜੀ। ਲਗਭਗ ਆਪਾਂ ਵੀਹ ਤੋਂ ਪੱਚੀ ਕਿਲੋਮੀਟਰ ਦਾ ਸਫ਼ਰ ਕਰ ਆਏ ਹਾਂ ਜੀ, ਤੇ ਸਫ਼ਰ ਅੱਜ ਮਾੜਾ ਹੀ ਰਿਹਾ ਜਿੰਨਾ ਕੁ ਰਿਹਾ ਗਾ। ਤੇ ਪਹਿਲਾਂ ਜਿਹੜਾ ਆਪਾਂ ਤੁਹਾਨੂੰ ਗੱਲ ਦੱਸੀ ਜਾਂਦੇ ਸੀਗੇ ਭਾਈ ਇੱਥੋਂ ਸੁੰਨਾ ਜਿਹਾ ਰੋਡ ਜਾਂਦਾ ਹਨਾ, ਜਿਹੜਾ ਖੇਤਾਂ ਵਿੱਚ ਦੀ ਹੋ ਕੇ ਜਾਊਗਾ, ਤੇ ਉਹ ਰੋਡ ਚੜ੍ਹੇ ਸੀਗੇ ਬਾਈ ਆਪਾਂ, ਤੇ ਉਹ ਰੋਡ ਛੇ ਸੱਤ ਕਿਲੋਮੀਟਰ ਦਾ ਸੀਗਾ, ਛੇ ਸੱਤ ਕਿਲੋਮੀਟਰ ਦਾ ਉਹ ਰੋਡ ਸੀਗਾ। ਤੇ ਫਾਇਦਾ ਆਪਾਂ ਨੂੰ ਕਾਫੀ ਹੋ ਗਿਆ ਉਹਦੇ ਨਾਲ, ਕਿਉਂਕਿ ਪੰਦਰਾਂ ਕਿਲੋਮੀਟਰ ਆਪਣਾ ਸਿੱਧਾ ਘਟ ਗਿਆ। ਆਪਾਂ ਨੂੰ ਕਿਧਰੇ ਉੱਪਰ ਦੀ ਵਲ ਕੇ ਆਉਣਾ ਪੈਂਦਾ ਸੀ ਰੋਡ ਦੇ, ਤੇ ਉਹ ਵਿੱਚ ਦੀ ਨਿਕਲ ਗਏ, ਉਸੇ ਰੋਡ ਤੇ ਚੜ੍ਹ ਗਿਆ ਜੀ। ਤੇ ਰੋਡ ਵੀ ਹੁਣ ਬਦਲ ਗਿਆ ਜੀ। ਰੋਡ ਇਹ ਹੈਗਾ ਸੱਤ ਸੌ ਤਰਵੰਜਾ ਐਲ, ਹੁਣ ਆਪਾਂ ਸੱਤ ਸੌ ਤਰਵੰਜਾ ਐਲ ਤੇ ਸਫ਼ਰ ਕਰੀ ਜਾਂਦੇ ਜੀ। ਪਿੱਛੇ ਜਿਹੜਾ ਸੱਤ ਅੱਠ ਕਿਲੋਮੀਟਰ ਕੱਢ ਕੇ ਆਏ ਆ, ਉਹ ਵੀ ਖਰਾਬ ਸੀਗਾ ਜੀ। ਇਹ ਵੀ ਰੋਡ ਭਾਈ ਹਜੇ ਬਣੀ ਜਾਂਦਾ ਹੈਗਾ, ਇਹ ਵੀ ਰੋਡ ਖਰਾਬ ਹੀ ਆ ਜਮਾਂ। ਇਹ ਕਿੰਨਾ ਕਿਲੋਮੀਟਰ ਤੱਕ ਖਰਾਬ ਆ ਆਪਾਂ ਨੂੰ ਪਤਾ ਨਹੀਂ, ਅੱਗੇ ਚੱਲ ਕੇ ਪਤਾ ਲੱਗੂਗਾ। ਉਹ ਸਿੰਗਲ ਰੋਡ ਜਾਂਦਾ ਹੈਗਾ, ਉਹ ਵੀ ਟੁੱਟਿਆ ਭੱਜਿਆ ਹੀ ਆ ਜੀ। ਇਧਰਲੇ ਪਾਸੇ ਰੋਡ ਨਵਾਂ ਬਣੀ ਜਾਂਦਾ ਹੈਗਾ। ਤੇ ਵੀਹ ਪੱਚੀ ਕਿਲੋਮੀਟਰ ਸਫ਼ਰ ਆਪਾਂ ਕੱਢ ਕੇ ਆਏ ਤੇ ਚਾਹ ਨਾ ਪੀਏ ਹੋ ਨਹੀਂ ਸਕਦਾ। ਸਾਹਮਣੇ ਚਾਹ ਵਾਲਾ ਢਾਬਾ ਆਇਆਗਾ ਜੀ, ਤੇ ਚਾਹ ਪੀ ਲਈਏ। ਤੇ ਪਿੱਛੋਂ ਸੱਚ ਇੱਕ ਬਿੱਟੂ ਬਾਈ ਇੱਕ ਨਵੀਂ ਆਈਟਮ ਲੈ ਕੇ ਆਏ ਸੀਗੇ, ਕੱਚੇ ਕੇਲੇ ਹੁੰਦੇ ਆ, ਕੱਚੇ ਕੇਲਿਆਂ ਦਾ ਜਿਹੜਾ ਲੇਜ਼ ਜੇ ਲੈ ਕੇ ਆਏ ਸੀਗੇ। ਤੁਹਾਨੂੰ ਲੇਜ਼ ਦਿਖਾਉਣੇ ਆ ਵੀ ਕਿੱਦਾਂ ਦੇ ਲੇਜ਼ ਬਣਦੇ, ਤੇ ਨਾਲੇ ਚਾਹ ਪੀ ਲਾਂਗੇ ਜੀ। ਚਾਹ ਨਾਲ ਸਵਾਦ ਲੱਗਣਗੇ ਉਹ, ਕਿਉਂਕਿ ਕੜਕਣੇ ਜੇ ਆ ਉਹ।
ਕੋਲਡ ਡਰਿੰਕ ਪੀ ਰਿਹਾ।
ਇਧਰਲੇ ਪਾਸੇ ਪਪੀਤਿਆਂ ਦਾ ਬਾਗ ਜੀ,
ते राहू दे मग आता भेटतो थोडे
ਵਾਹਵਾ ਹੀ ਲੱਗੇ ਹੋਏ ਆ ਪਪੀਤੇ।
अरे तर तुला पाया समजते तुला आहे ना?
ਦਸ ਪੰਦਰਾਂ ਦਿਨ ਇੱਥੇ ਨਾ ਰਹਿ ਜਾਈਏ, ਪੱਕ ਜਾਣਗੇ ਉਹਨਾਂ ਨੂੰ।
ਹੋਰ ਪੱਕੇ ਵੀ ਹੈ ਵਿੱਚ।
ते पहिले थांब जरा, ते झाड तोडणं आहे.
ਅੱਜ ਦੇ ਕੇ ਆਉਣੇ ਗੇੜਾ ਚਾਹ ਪੀ ਕੇ ਫਿਰ।
ते कुंडी जर तोडली
ਨਮਸਕਾਰ ਜੀ।
ਚਾਹ ਹੈ ਨੀ, ਅੱਗੇ ਚੱਲੋ।
भीतमध्ये आपण सिमेंट लावून तशी तशी तयार होऊन पडणार थोडे ते तडे आपण नाही.
ਚਾय ਨਹੀਂ, ਚਾय ਨਹੀਂ ਬਣਾਤੇ ਜੀ?
ਚਾय ਨਹੀਂ, ਚਾय।
हा विचार आहे तडी बादमध्ये आपल्या तो आळ आहे की आळावरती आपण थोडंसं असं त्या मावशीनं जाळ्या टाकल्या आहे, तसं जाळ्या टाकून तिकडे आपण शिडी पुरी भीत तोडून टाकू.
ਇਹ ਤਾਂ ਫਿਰ ਦਿਲ ਤੋੜਨ ਵਾਲੀਆਂ ਗੱਲਾਂ ਨਾ ਤੁਹਾਡੀਆਂ। ਚੱਲ ਕੋਈ ਗੱਲ ਨਹੀਂ, ਕੱਲੇ ਕੇਲੇ ਖਾ ਲੈਨੇ ਜੀ।
हा हाय झाडापासले जी पुरी भीत जुळलेली आहे की आळाच्या शेजारी, ते आपल्याला पुढे हा त्याच्या शेजारी आळाच्या शेजारी ते खान पडला, हे झाडाच्या इथे झाडाला फाटी आहे ना ते तोडून टाक.
ਵਧੀਆ ਨੂਣ ਮਿਰਚਾਂ ਜਾਂ ਪਾਈਆਂ ਹੋਈਆਂ, ਵਧੀਆ ਸਵਾਦ ਲੱਗਦੇ ਆ।
तो आलाय का
ਚਲੋ ਫਿਰ ਬੈਠੇ ਕਰਦੇ ਹੋ,
ਉਹਨੂੰ ਆ ਲੈਂਦੇ ਕੋਸਾਂ ਨੂੰ, ਵੀਡੀਓ ਬਣਾਉਣ ਗਿਆ।
काय म्हणे, पैसे गिसे काय विचारलं?
ਚੱਲਦੇ ਆ ਭਾਈ ਕਿਸੇ ਅੱਗੇ ਪਾਸੇ ਚਾਹ ਪੀਨੇ ਆ ਹਨਾ। ਇਹਨਾਂ ਨੇ ਤਾਂ ਜਵਾਬ ਦੇਤਾ।
ਨਹੀਂ ਪੀਏਗਾ।
ਚਾਹ ਪਾਣੀ ਦੀਆਂ ਗੱਲਾਂ ਕਰੀ ਜਾਂਦੇ ਸੀ ਭਾਈ, ਉੱਥੇ ਢਾਬੇ ਤੇ ਚਾਹ ਨਹੀਂ ਮਿਲੀ ਸੀ ਆਪਾਂ ਨੂੰ, ਵੀ ਅੱਗੇ ਜਾ ਕੇ ਥੋੜਾ ਜਿਹਾ ਚਾਹ ਪੀਨੇ ਆ ਹਨਾ। ਤੇ ਹਜੇ ਦੋ ਕੁ ਕਿਲੋਮੀਟਰ ਹੀ ਆਏ ਸੀਗੇ, ਤੇ ਦੋ ਕੁ ਕਿਲੋਮੀਟਰ ਇੱਧਰਲੇ ਪਾਸੇ ਜੀ ਟਰੈਕਟਰ ਖੜਿਆ ਹੋਇਆ ਜੀ, ਨਿਊ ਹਾਲੈਂਡ। ਤੇ ਇਹ ਆਪਣੇ ਪੰਜਾਬ ਤੋਂ ਸਿੱਖ ਸੰਗਤਾਂ ਆਈਆਂ ਨੇ ਜੀ, ਜੋ ਹਜੂਰ ਸਾਹਿਬ ਦੀ ਯਾਤਰਾ ਕਰ, ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ, ਸਮੂਹ ਸਾਧ ਸੰਗਤ ਪਿੰਡ ਧਰਮਗੜ੍ਹ ਮੋਹਾਲੀ ਪੁਆਧ ਵਾਲੇ। ਤੇ ਬਾਈ ਜੀ ਹੈਗੇ ਆ ਜੀ ਇਹ ਮੋਹਾਲੀ ਤੋਂ, ਮੋਹਾਲੀ ਇਹਨਾਂ ਨੂੰ ਡਿਸਟ੍ਰਿਕਟ ਪੈ ਜਾਂਦਾ ਹੈਗਾ ਜੀ। ਤੇ ਪਿੰਡ ਹੈਗਾ ਬਾਈਆਂ ਦਾ ਧਰਮਕੋਟ, ਪਿੰਡ ਹੈਗਾ ਬਾਈਆਂ ਦਾ ਧਰਮਗੜ੍ਹ।
ਬਨੂੜ ਦੇ ਲਾਗੇ।
ਬਨੂੜ ਦੇ ਲਾਗੇ ਜੀ।
ਹਾਂਜੀ ਹਾਂ, ਛੱਤ ਬਨੂੜ।
ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਚੱਲਦਿਆਂ ਨੂੰ ਜੀ?
ਹੈ ਜੀ?
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ?
ਕਿੱਥੇ? ਇੱਥੇ ਅਸੀਂ ਪਹਿਲੀ ਤਰੀਕ ਨੂੰ ਚੱਲੇ ਸੀ।
ਮਤਲਬ ਕਿ ਪਹਿਲੀ ਤਰੀਕ ਨੂੰ ਚੱਲੇ ਸੀਗੇ ਜੀ।
ਹਾਂ, ਕੋਈ ਨੌ ਕੁ ਵਜੇ ਕੇ ਕਰੀਬ ਪਿੰਡੋਂ।
ਠੀਕ ਹੈ ਜੀ। ਤੇ ਕਿੰਨੇ ਕੁ ਜਣੇ ਆ ਜੀ ਆਪਾਂ?
ਹਾਂ, ਆਪਾਂ ਚੌਦਾਂ ਪੰਦਰਾਂ ਜਣੇ ਆ ਸਾਰੇ।
ਚੌਦਾਂ ਪੰਦਰਾਂ ਜਣੇ। ਇੱਕੋ ਪਿੰਡ ਦੇ ਹੋ ਜੀ?
ਹਾਂ ਹਾਂਜੀ ਹਾਂ, ਇੱਕੋ ਪਿੰਡ ਦੇ, ਇੱਕੋ ਪਿੰਡ ਦੇ।
ਤੇ ਯਾਤਰਾ ਪਹਿਲੀ ਆਏ ਜਾਂ ਪਹਿਲਾਂ ਵੀ ਕਰਦੇ ਹੁੰਦੇ ਹੋ?
ਨਹੀਂ ਨਹੀਂ ਨਹੀਂ, ਸਾਨੂੰ ਤਾਂ ਅਹ, ਟਰਾਲੀ ਦੇ ਪਹਿਲੇ ਦਫਾ ਆਏ ਆ, ਸਾਨੂੰ ਅੱਠ ਨੌ ਸਾਲ ਹੋ ਗਏ ਚੱਲਦੇ ਨੂੰ।
ਅੱਛਾ ਜੀ। ਊਂ ਉਂਝ ਅੱਠ ਨੌ ਸਾਲ ਹੋ ਗਏ ਜੀ ਰੇਲ ਗੱਡੀ ਤੇ ਜੀ?
ਹਾਂ, ਗੱਡੀ ਤੇ, ਗੱਡੀ ਤੇ, ਹਾਂ ਗੱਡੀ ਤੇ। ਨਹੀਂ ਨਹੀਂ ਨਹੀਂ, ਟਰੱਕ ਦੇ।
ਅੱਛਾ, ਟਰੱਕ ਤੇ ਜੀ।
ਹਾਂ ਹਾਂ,
ਤੇ ਆਹ ਟਰਾਲੇ ਵਾਲਾ ਪਹਿਲਾ ਸਫ਼ਰ ਹੈ ਜੀ।
ਟਰਾਲੇ ਵਾਲਾ ਪਹਿਲਾ ਸਫ਼ਰ ਹੈ।
ਚਲੋ ਵਧੀਆ ਲੰਘ ਰਿਹਾ ਜੀ।
ਬਹੁਤ ਵੱਡੇ ਵੱਡੇ, ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਮਹਾਰਾਜ ਦੀ ਜੀ।
ਹਾਂ ਹਾਂ, ਕਿਰਪਾ ਮਹਾਰਾਜ ਦੀ, ਬਾਬੇ ਨਾਨਕ ਦੀ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂ।
ਤੇ ਸਾਰਾ ਕੁਝ ਭਾਈ ਖਾਣਾ ਪੀਣਾ ਬਾਈ ਆਪ ਹੀ ਬਣਾਉਂਦੇ ਆ।
ਇੰਗਲੈਂਡ ਕਿੱਥੇ?
ਤੇ ਤੁਸੀਂ ਪਿੱਛੇ ਪਰਾਠੇ ਦੇਖੇ ਹੀ ਆ ਜੀ, ਉਹ ਵੀ ਬਾਈਆਂ ਨੇ ਖਵਾਏ ਸੀ ਆਪਾਂ ਨੂੰ। ਤੇ ਆਹ ਪੂਰਾ ਟਰਾਲਾ ਤਿਆਰ ਕੀਤਾ ਹੋਇਆ, ਸਾਹਮਣੇ ਐਲ ਈ ਡੀ ਲੱਗੀ ਹੋਈ ਆ ਤੇ ਆਹ ਸਾਊਂਡ ਦਾ ਪੂਰਾ ਪ੍ਰਬੰਧ ਆ, ਚਾਰਜਰ ਵਗੈਰਾ ਸਭ ਕੁਝ ਓਕੇ ਦੀ ਰਿਪੋਰਟ ਗੱਲ ਆ ਜੀ। ਤੇ ਆ ਉਖਲੀਆਂ ਅਖਲੀਆਂ ਤੋਂ ਬਚਣ ਵਾਸਤੇ ਆ ਥੱਲੇ ਸ਼ੋਕਰ ਜੇ ਵੀ ਲਾਏ ਹੋਏ ਆ ਕਿ ਉਖਲੀ ਅਖਲੀ ਨਾ ਲੱਗੇ। ਤੇ ਬਾਈ ਜਿਵੇਂ ਦੱਸੀ ਜਾਂਦੇ ਸੀ ਭਾਈ ਛੇ ਲੱਖ ਦਾ ਆਪਾਂ ਕੱਲਾ ਸਾਦਾ ਟਰਾਲਾ ਲਿਆ ਸੀਗਾ ਤੇ ਉਸ ਤੋਂ ਬਾਅਦ ਦੋ ਤਿੰਨ ਲੱਖ ਰੁਪਏ ਉੱਤੇ ਲੱਗ ਗਿਆ ਭਾਈ। ਤੇ ਨੌ ਲੱਖ ਦਾ ਕੱਲਾ ਟਰਾਲਾ ਟਰਾਲਾ ਬਣਿਆ ਗਿਆ ਤੇ ਬਾਈਆਂ ਨੇ ਟਰੈਕਟਰ ਵੀ ਨਵਾਂ ਹੀ ਲਿਆ ਗਾ। ਤੇ ਪਹਿਲੀ ਯਾਤਰਾ ਕਹਿੰਦੇ ਅਸੀਂ ਟਰੈਕਟਰ ਤੇ ਕਰ ਰਹੇ ਹਾਂ ਜੀ। ਪੰਦਰਾਂ ਵੀਹ ਜਣੇ ਹੈਗੇ ਆ ਬਾਈ, ਤਿੰਨ ਚਾਰ ਬਜ਼ੁਰਗ ਆ ਜੀ ਤੇ ਬਾਕੀ ਯੰਗ ਮੁੰਡੇ ਆ। ਚਲੋ ਵਾਹਿਗੁਰੂ ਜੀ ਕਿਰਪਾ ਰੱਖਣ ਜੀ, ਯਾਤਰਾ ਵਧੀਆ ਨਿਕਲੇ। ਥੋੜਾ ਜਿਹਾ ਅੱਗੇ ਆਏ ਸੀ ਤੇ ਆਪਾਂ ਨੂੰ ਬਾਬਾ ਜੀ ਮਿਲੇ ਆ ਜੀ।
ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਬਾਬਾ ਜੀ ਠੀਕ ਠਾਕ ਹੋ ਜੀ?
ਠੀਕ ਠਾਕ ਮਹਾਰਾਜ।
ਬਾਬਾ ਜੀ ਕਿਹੜੀ ਜਗ੍ਹਾ ਤੋਂ ਆਪਾਂ?
ਸਰਹੰਦ, ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਜੀ।
ਹਾਂ, ਪੰਜਾਬ।
ਤੇ ਹੁਣ ਆਪਾਂ ਇੱਧਰ ਹਜੂਰ ਸਾਹਿਬ ਜੀ।
ਹਜੂਰ ਸਾਹਿਬ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਨਿਕਲੇ ਨੂੰ ਜੀ?
ਮੈਨੂੰ ਹੋ ਗਏ ਅੱਠ ਨੌਂ ਮਹੀਨੇ। ਮੈਂ ਉਧਰ ਗਿਆ ਸੀਗਾ ਨਾਗਾਲੈਂਡ, ਮਨੀਪੁਰ, ਇੰਫਾਲ, ਬਰਮਾ, ਮਿਜ਼ੋਰਮ, ਤ੍ਰਿਪੁਰਾ, ਆਈਜੋਲ, ਸਿਲਚਰ, ਸ਼ਿਲੋਂਗ, ਮੇਘਾਲਿਆ, ਹਾਫਲੋਂਗ, ਅਰੁਣਾਚਲ, ਭੂਟਾਨ, ਸਿੱਕਮ।
ਤਾਂ ਖਾਸਾ ਟਾਈਮ ਹੋ ਗਿਆ ਤੁਹਾਨੂੰ ਜੀ।
ਹਾਂ, ਫਿਰ ਉਧਰ ਕੰਨਿਆ ਕੁਮਾਰੀ, ਰਮੇਸ਼ਵਰ ਤੇ ਦਵਾਰਕਾ ਭੇਟ।
ਆਪਾਂ ਵੀ ਕੰਨਿਆ ਕੁਮਾਰੀ ਤੋਂ ਹੀ ਆਏ ਆ ਇੱਧਰੋਂ ਜੀ। ਦਵਾਰਕਾ ਭੇਟ ਜੀ।
ਹਾਂ, ਦਵਾਰਕਾ ਭੇਟ ਗਏ ਸੀ?
ਨਹੀਂ ਗਏ ਨਹੀਂ ਅਜੇ ਜੀ। ਤੇ ਜਾ ਹਾਂ ਹਾਂ ਜਾਣਾ ਹੈਗਾ ਗੁਜਰਾਤ, ਆਪਾਂ ਛੱਡ ਕੇ ਆਏ ਆ।
ਦਵਾਰਕਾ ਗੁਜਰਾਤ ਦੇ ਵਿੱਚ ਆ। ਅੱਛਾ ਅੱਛਾ।
ਗੁਜਰਾਤ ਦੇ ਵਿੱਚ ਜਾਣਾ ਹੈਗਾ ਜੀ।
ਹੁਣ ਕਿਹੜੀ ਜਗ੍ਹਾ ਤੋਂ ਆਏ ਹੋ?
ਹੁਣ ਆਪਾਂ ਹਜੂਰ ਸਾਹਿਬ ਤੋਂ ਆਏ ਇੱਧਰੋਂ ਪਿੱਛੋਂ ਜੀ।
ਅੱਛਾ,
ਉਸ ਤੋਂ ਪਿੱਛੋਂ ਆਪਾਂ ਕੰਨਿਆ ਕੁਮਾਰੀ ਤੋਂ ਆਏ ਸੀਗੇ ਜੀ।
ਠੀਕ ਹੈ।
ਕੰਨਿਆ ਕੁਮਾਰੀ ਤੋਂ ਕੇਰਲਾ, ਗੋਆ, ਕਰਨਾਟਕਾ ਇਹ ਕਰਦੇ ਹੋਏ ਫਿਰ ਆਪਾਂ ਹਜੂਰ ਸਾਹਿਬ ਆਏ ਸੀਗੇ ਜੀ।
ਹਾਂ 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 ਮੈਂ ਸਾਰਾ ਦੇਖ ਆਇਆ ਉਧਰ ਸਾਰਾ।
ਅੱਛਾ ਜੀ।
ਹਾਂ, ਚਾਦਰ ਸਾਹਿਬ ਬੜੂਚ।
ਤੇ ਅੱਛਾ ਜੀ,
ਹਾਂ, ਚਾਦਰ ਸਾਹਿਬ ਤੋਂ ਫਿਰ ਉਧਰ ਵਗ ਗਏ ਸੀ ਗਾਹਾਂ, ਦਵਾਰਕਾ ਭੇਟ ਵਗ ਗਏ ਸੀ।
ਦਵਾਰਕਾ ਭੇਟ ਜੀ।
ਹਾਂ,
ਤੇ ਬਾਬਾ ਜੀ ਘੁੰਮ ਲਏ ਤੁਸੀਂ ਤਾਂ ਜੀ।
ਹੁਣ ਤਾਂ ਅੱਠ ਨੌਂ ਮਹੀਨੇ ਹੋ ਗਏ ਪੰਜਾਬ ਤੋਂ ਨਿਕਲੇ ਨੂੰ।
ਅੱਠ ਨੌ ਮਹੀਨੇ ਪੰਜਾਬ ਤੋਂ ਨਿਕਲੇ ਨੇ ਜੀ।
ਹਾਂ, ਅੱਜ ਰਾਹ ਸੀਗਾ ਬੁਰਹਾਨਪੁਰ।
ਠੀਕ। ਅੱਛਾ, ਬੁਰਹਾਨਪੁਰ ਜੀ।
ਹਾਂ, ਬੁਰਹਾਨ
ਇੱਥੋਂ ਕਿੰਨਾ ਕਿਲੋਮੀਟਰ ਆ ਜੀ ਬਣ?
ਥੋੜਾ ਹੀ ਰਹਿ ਗਿਆ ਹੁਣ ਤਾਂ ਬੁਰਹਾਨਪੁਰ ਇੱਥੋਂ ਹੋਊਗਾ ਘੱਟੋ ਘੱਟ ਤੀਹ ਕੁ ਕਿਲੋਮੀਟਰ ਹੋਣਾ।
ਤੀਹ ਕਿਲੋਮੀਟਰ। ਉੱਥੇ ਗੁਰਦੁਆਰਾ ਸਾਹਿਬ ਹੈਗਾ ਨਾ ਜੀ?
ਹਾਂ, ਇਤਿਹਾਸਕ ਗੁਰਦੁਆਰਾ, ਗੁਰੂ ਗੋਬਿੰਦ ਸਿੰਘ ਜੀ ਗਏ ਨੇ, ਗੁਰੂ ਨਾਨਕ ਦੇਵ ਜੀ ਵੀ ਗਏ ਹੋਏ ਨੇ।
ਅੱਛਾ ਜੀ, ਮੇਨ ਰੋਡ ਦੇ ਉੱਪਰ ਹੀ ਆਉਂਦਾ ਗੁਰਦੁਆਰਾ ਸਾਹਿਬ ਜੀ?
ਹਾਂ, ਨਹੀਂ, ਸ਼ਹਿਰ ਦੇ ਵਿੱਚ ਹੈਗਾ। ਹਾਂ ਹਾਂ,
ਸ਼ਹਿਰ ਦੇ ਵਿੱਚ ਹੈ ਜੀ। ਚਲੋ ਜ਼ਰੂਰ ਜਾ ਕੇ ਆਵਾਂਗੇ ਜੀ, ਜ਼ਰੂਰ ਦਰਸ਼ਨ ਕਰਕੇ।
ਠੀਕ ਹੈ। ਕਿਹੜੀ ਜਗ੍ਹਾ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਵੀ ਤੁਹਾਡੇ ਗਵਾਂਢੀ ਆ ਜੀ, ਪੰਜਾਬ ਬਠਿੰਡੇ ਤੋਂ ਜੀ।
ਬਠਿੰਡਾ।
ਹਾਂਜੀ।
ਬਠਿੰਡੇ ਤੁਹਾਡੇ ਮੈਂ ਉੱਥੇ ਰਹਿ ਕੇ ਆਇਆ ਚਰੰਜੀ ਲਾਲ ਗਰਗ ਮੰਤਰੀ ਕੋਲ।
ਅੱਛਾ ਜੀ, ਆਪਾਂ ਬਠਿੰਡੇ ਤੋਂ ਆ ਜੀ।
ਹਾਂ, ਕਿਹੜਾ ਪਿੰਡ ਆ?
ਬਠਿੰਡੇ ਕੋਲ ਆਪਣਾ ਪਿੰਡ ਆ ਭੁੱਚੋ ਮੰਡੀ ਕੋਲੇ ਜੀ।
ਅੱਛਾ,
ਆਪਣਾ ਸੇਮਾ ਕਲਾਂ ਪਿੰਡ ਪੈ ਜਾਂਦਾ ਹੈਗਾ ਜੀ, ਭੁੱਚੋ ਦੇ ਨਾਲ
ਸੇਮਾ ਕਲਾਂ। ਹਾਂ, ਨਾਲ ਹੀ ਤਾਂ ਹੈ ਸੇਮਾ ਕਲਾਂ।
ਨਾਲ ਹੀ ਹੈ ਜੀ, ਚਾਰ ਕਿਲੋਮੀਟਰ ਆ ਭੁੱਚੋ ਮੰਡੀ ਤੋਂ।
ਹਾਂ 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 ਹਾਂ।
ਤੇ ਬਾਬਾ ਜੀ ਹੁਣ ਆਪਾਂ ਵਾਪਸੀ ਘਰ ਕਦੋਂ ਜਾਣਾ ਹੈਗਾ ਜੀ?
ਮੈਂ ਤਾਂ ਹਾਲੇ ਲੱਗ ਜਾਣਗੇ ਤਿੰਨ ਚਾਰ ਮਹੀਨੇ ਹੋਰ ਮੈਨੂੰ।
ਹੁਣ ਇੱਧਰੋਂ ਅੱਗੇ ਕਿੱਧਰ ਕਿੱਧਰ ਜਾਣਾ ਹੈਗਾ ਜੀ?
ਹਜੂਰ ਸਾਹਿਬ ਇੱਕ ਵਾਰੀ ਤਾਂ ਜਾ ਆਇਆ ਮੈਂ, ਹੁਣ ਔਰੰਗਾਬਾਦ ਜਾਣਾਗਾ।
ਔਰੰਗਾਬਾਦ ਜੀ।
ਹਾਂ, ਔਰੰਗਾਬਾਦ ਤੋਂ ਫਿਰ ਮੈਂ ਫਿਰ ਇੱਧਰ ਨਿਕਲਣਾ ਕੋਟ ਲਖਪਤ ਕੰਨੀ, ਲਾਸਟ ਉਹ ਗੁਜਰਾਤ ਪਾਕਿਸਤਾਨ ਦੇ ਬਾਰਡਰ ਕੋਲੇ।
ਠੀਕ ਹੈ ਜੀ, ਪਾਕਿਸਤਾਨ ਦੇ ਬਾਰਡਰ ਕੋਲੇ ਜੀ।
ਹਾਂ, ਉਧਰ ਜਾਣਾ ਕੱਛ ਭੁੱਜ।
ਠੀਕ ਹੈ। ਤੇ ਬਾਬਾ ਜੀ ਫਿਰ ਰੋਟੀ ਪਾਣੀ ਦਾ ਜੀ ਕਿਵੇਂ ਆ?
ਗੁਰਦੁਆਰੇ, ਜਗ੍ਹਾ ਜਗ੍ਹਾ ਗੁਰਦੁਆਰੇ ਆ, ਜਾਂ ਫਿਰ ਸਰਦਾਰ ਦਾ ਕੋਈ ਹੋਟਲ ਮਿਲ ਜੇ ਉੱਥੇ।
ਗੁਰਦੁਆਰੇ ਜੀ। ਇਹ ਤਾਂ ਹੈ ਜੀ। ਠੀਕ ਹੈ ਜੀ। ਬਾਪੂ ਜੀ ਤੁਸੀਂ ਮਤਲਬ ਕਿ ਵੈਸੇ ਹੀ ਘੁੰਮ ਰਹੇ ਹੋ ਜੀ, ਵੈਸੇ ਹੀ ਯਾਤਰਾ?
ਬਸ ਚੱਕਰਵਰਤੀ ਆਪਾਂ।
ਚੱਕਰਵਰਤੀ ਜੀ। ਠੀਕ ਹੈ।
ਆਜੋ ਵੀਡੀਓ ਬਣਾਉਂਦੇ ਆ ਤੁਹਾਡੇ ਨਾਲ ਯਾਰ, ਵੀਡੀਓ ਚੱਲੀ ਤੇ ਬਣਾਈ ਨਾ।
ਹਾਂਜੀ ਹਾਂਜੀ, ਵੀਡੀਓ ਬਣਾਈ ਜਾਂਦਾ। ਤੁਸੀਂ ਵੀਡੀਓ ਬਣਾਉਣੀ ਹੋ ਨਹੀਂ?
ਹਾਂ ਹਾਂ, ਮੈਂ ਵੀ ਹੁਣ ਆ ਜਾ ਕੇ ਉਹਨਾਂ ਨਾਲ ਹੀ ਕੋਨੂੰ।
ਚਲੋ ਜੀ, ਚਲੋ ਚਲੋ ਚਲੋ। ਬਾਬਾ ਜੀ ਵੀ ਵੀਡੀਓ ਬਣਾਉਣੇ, ਜਿਹੜੀ ਆਪਾਂ ਗੱਲ ਪੁੱਛਣਾ ਚਾਹੁੰਦੇ ਸੀਗੇ ਬਾਬਾ ਜੀ ਨੇ ਆਪ ਹੀ ਦੱਸਤੀ ਜੀ ਵੀ ਬਾਬਾ ਜੀ ਵੀ ਵੀਡੀਓ ਬਣਾਉਂਦੇ ਆ। ਤੇ ਚਲੋ ਉਹ ਤੇ ਖੜਦੇ ਆ ਜੀ ਤੇ ਕਰਦੇ ਆ ਗੱਲਾਂ ਬਾਤਾਂ ਬਾਬਾ ਜੀ ਨਾਲ। ਹੁਣ ਇਸ ਟਾਈਮ ਆਪਾਂ ਐਮਪੀ ਦੇ ਵਿੱਚ ਪਹੁੰਚ ਗਏ ਆ ਜੀ। ਪਿੱਛੇ ਬਾਈ ਆਹ ਰੋਡ ਬਣੀ ਆ, ਤੁਹਾਨੂੰ ਪਤਾ ਹੀ ਆ ਨਾ, ਰੋਡ ਬਣਨ ਕਰਕੇ ਕੁਝ ਪਤਾ ਨਹੀਂ ਲੱਗਦਾ ਵੀ ਕਿੱਥੇ ਬਾਰਡਰ ਪੈਂਦਾ ਕਿੱਥੇ ਨਹੀਂ, ਤੇ ਸਾਰਾ ਰੋਡ ਪੱਟਿਆ ਪਿਆ ਹੈਗਾ। ਤੇ ਹੁਣ ਅਸੀਂ ਇੱਥੇ ਅੱਗੇ ਆ ਕੇ ਬਾਈ ਨੂੰ ਪੁੱਛਿਆ ਇੱਕ ਨੂੰ, ਬਾਈ ਕਹਿੰਦਾ ਤੁਸੀਂ ਐਮਪੀ ਦੇ ਵਿੱਚ ਹੀ ਹੋ, ਕਹਿੰਦਾ ਮਹਾਰਾਸ਼ਟਰ ਤੁਹਾਡੇ ਤੋਂ ਪੰਜ ਕਿਲੋਮੀਟਰ ਪਿੱਛੇ ਰਹਿ ਗਿਆ। ਤੇ ਹੁਣ ਆਪਾਂ ਐਮਪੀ ਦੇ ਵਿੱਚ ਐਂਟਰ ਹੋ ਗਏ ਆ ਜੀ, ਮੱਧ ਪ੍ਰਦੇਸ਼। ਤੇ ਇਧਰਲੇ ਪਾਸੇ ਕੇਲਿਆਂ ਦੀ ਖੇਤੀ ਬੜੀ ਹੁੰਦੀ ਹੈ ਜੀ। ਪਿੱਛੇ ਮਹਾਰਾਸ਼ਟਰ ਦੇ ਵਿੱਚ ਵੀ ਸੀਗਾ ਤੇ ਆਹ ਐਮਪੀ ਦੇ ਵਿੱਚ ਵੀ ਹੈ ਜੀ। ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੀ ਇੱਥੇ ਹੁੰਦੀ ਆ ਇਹ ਕੇਲਿਆਂ ਦੀ ਖੇਤੀ ਹੁੰਦੀ ਆ। ਆਸੇ-ਪਾਸੇ ਸਾਰੇ ਕੇਲੇ ਲੱਗੇ ਹੋਏ ਆ ਵੈਸੇ ਇੱਥੇ। ਇਹ ਇਸ ਸ਼ਹਿਰ ਦਾ ਵਿਚਾਲਾ ਗਾ ਜੀ, ਚਰਸਤਾ ਹੈ ਸ਼ਹਿਰ ਦਾ ਮੇਨ, ਜਿੱਥੇ ਚੌਂਕ ਬਣਦਾ ਗਾ। ਤੇ ਜੇ ਇਸ ਸ਼ਹਿਰ ਦੀ ਗੱਲ ਕਰੀਏ ਤੇ ਪੁਰਾਣਾ ਕਿਲ੍ਹਾ ਹੈਗਾ ਇੱਥੇ। ਤੇ ਜਿੰਨਾ ਵੀ ਇਹ ਸ਼ਹਿਰ ਹੈਗਾ ਗਾ ਸਾਰਾ ਜਿਹੜਾ ਇਹ ਕਿਲ੍ਹੇ ਦੀ ਬਾਉਂਡਰੀ ਲਾਈਨ ਦੇ ਵਿੱਚ ਘਿਰਿਆ ਹੋਇਆ ਹੈਗਾ। ਤੇ ਆ ਜਿਵੇਂ ਪਿੱਛੇ ਤੁਸੀਂ ਦੇਖਿਆ ਸੀਗਾ ਟਾਂਗੇ ਇੱਥੇ ਚੱਲਦੇ ਆ, ਤੇ ਆ ਹੁਣ ਫੇਰ ਦੇਖ ਲਓ ਜੀ। ਪੁਰਾਣੇ ਸਮੇਂ ਦੀਆਂ ਚੀਜ਼ਾਂ ਨੇ ਜੀ ਜਿਹੜੀਆਂ ਹੁਣ ਵੀ ਇੱਥੇ ਚੱਲਦੀਆਂ ਨੇ।
ਤੇ ਸਿੱਧਾ ਹੀ ਰੋਡ ਆਪਾਂ ਅੱਗੇ ਜਾਣਾਗਾ ਜੀ, ਤੇ ਗੁਰਦੁਆਰਾ ਸਾਹਿਬ ਇੱਕ ਕਿਲੋਮੀਟਰ ਰਹਿ ਗਿਆ ਆਪਣੇ ਤੋਂ ਜੀ। ਜਿਵੇਂ ਆ ਬਾਈਆਂ ਨੇ ਦੱਸਿਆ, ਇੱਥੇ ਖੜਿਆ ਨੇ, ਇੱਕ ਕਿਲੋਮੀਟਰ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ। ਸਾਹਮਣੇ ਗੁਰਦੁਆਰਾ ਸਾਹਿਬ ਜੀ ਦਾ ਸਵਾਗਤ ਗੇਟ ਬਣਿਆ ਹੋਇਆ ਹੈਗਾ ਜੀ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ, ਜੋ ਬਾਬਾ ਜੀ ਨੂੰ ਆਪਾਂ ਨੇ ਦੱਸਿਆ ਸੀਗਾ ਵੀ ਬੁਰਹਾਨਪੁਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਜੀ, ਤੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ ਗੁਰਦੁਆਰਾ ਬੜੀ ਸੰਗਤ। ਤੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਨਾਲੇ ਤਾਂ ਆਪ ਦਰਸ਼ਨ ਕਰਾਂਗੇ ਜੀ ਤੇ ਨਾਲੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਵਾਂਗੇ ਜੀ। ਤੇ ਇੱਕ ਗੱਲ ਹੋਰ ਇੱਥੇ ਜੀ, ਇਹ ਆਪਣੇ ਪੰਜਾਬ ਤੋਂ ਜਿੰਨੀਆਂ ਵੀ ਸੰਗਤਾਂ ਹਜ਼ੂਰ ਸਾਹਿਬ ਲਈ ਜਾਂਦੀਆਂ ਨੇ ਦਰਸ਼ਨ ਕਰਨ ਲਈ, ਤੇ ਇੱਥੇ ਜ਼ਰੂਰ ਹੋ ਕੇ ਜਾਂਦੀਆਂ ਨੇ, ਇੱਥੇ ਜ਼ਰੂਰ ਦਰਸ਼ਨ ਕਰਕੇ ਜਾਂਦੀਆਂ ਨੇ। ਤੇ ਆਪਾਂ ਵੀ ਦਰਸ਼ਨ ਕਰਦੇ ਹਾਂ ਜੀ ਤੇ ਨਾਲੇ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਾਉਣੇ ਆ, ਤੇ ਜੋ ਵੀ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਹੋਇਆ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਜੀ।
ਸਹਿਜ ਪਾਈ। ਕਰ ਸੇਵਾ ਸੇਵਕ ਪ੍ਰਭ ਆਪਣੈ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੇ ਬਲਿਹਾਰੇ।
ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ, ਤੇ ਆਪਾਂ ਵੀ ਦਰਸ਼ਨ ਕਰ ਲਿਆ ਜੀ। ਤੇ ਹੁਣ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਗੁਰਦੁਆਰਾ ਸਾਹਿਬ ਜੀ ਦਾ ਪੁਰਾਤਨ ਸਮੇਂ ਦਾ ਇਤਿਹਾਸ ਇਹ ਹੈ ਜੀ, ਤੇ ਗੁਰੂ ਜੀ ਹਜ਼ੂਰ ਸਾਹਿਬ ਦੀ ਯਾਤਰਾ ਸਮੇਂ ਇਸ ਪਾਵਨ ਪਵਿੱਤਰ ਸਥਾਨ ਤੇ ਚਰਨ ਪਾਏ ਸੀਗੇ ਜੀ। ਤੇ ਜਦੋਂ ਇੱਥੇ ਆਏ ਸੀਗੇ ਗੁਰੂ ਸਾਹਿਬਾਨ ਜੀ, ਉਦੋਂ ਤੇਰਾਂ ਮਈ ਸਤਾਰਾਂ ਸੌ ਅੱਠ ਈਸਵੀ ਨੂੰ ਇਸ ਜਗ੍ਹਾ ਤੇ ਆਏ ਸੀਗੇ ਜੀ, ਤੇ ਲਗਭਗ ਇੱਥੇ ਛੇ ਮਹੀਨੇ ਤੇ ਨੌ ਦਿਨ ਰੁਕੇ ਸੀਗੇ ਜੀ। ਉਸ ਸਮੇਂ ਦੀ ਸਿੱਖ ਸੰਗਤ ਨੇ ਗੁਰੂ ਜੀ ਦੀ ਵੱਡੇ ਸਤਿਕਾਰ ਨਾਲ ਸੇਵਾ ਕੀਤੀ ਸੀ ਜੀ, ਤੇ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਜੀ ਦਾ ਨਾਮ ਰੱਖਿਆ ਗਿਆ ਗਾ ਜੀ ਬੜੀ ਸੰਗਤ। ਤੇ ਇਹ ਗੁਰਦੁਆਰਾ ਸਾਹਿਬ ਗੁਰੂ ਜੀ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈਗਾ ਜੀ। ਤੇ ਉਹਨਾਂ ਦੇ ਹੱਥੀਂ ਲਿਖੇ ਹਸਤ ਲਿਖਤ ਬੀੜ ਵੀ ਪਏ ਨੇ ਇੱਥੇ ਸੰਭਾਲੇ ਹੋਏ ਨੇ ਜੀ, ਤੇ ਉਹਨਾਂ ਦੇ ਦਰਸ਼ਨ ਵੀ ਕਰਾਏ ਜਾਂਦੇ ਨੇ ਜੀ। ਤੇ ਜਿਹੜਾ ਦਰਸ਼ਨ ਕਰਾਉਣ ਦਾ ਸਮਾਂ ਹੈਗਾ ਜੀ, ਉਹ ਸੰਗਰਾਂਦ ਵਾਲੇ ਦਿਨ ਤੇ ਜਾਂ ਗੁਰਪੁਰਬ ਵਾਲੇ ਦਿਨ, ਉਸ ਸਮੇਂ ਤੇ ਉਸ ਹਸਤ ਲਿਖਤ ਬੀੜ ਦੇ ਦਰਸ਼ਨ ਵੀ ਕਰਾਏ ਜਾਂਦੇ ਨੇ। ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਥੋਂ ਦੀਆਂ ਸਿੱਖ ਸੰਗਤਾਂ ਨੇ ਮੁੜ ਤੋਂ ਸੇਵਾ ਲਈ ਤੇ ਗੁਰਦੁਆਰਾ ਸਾਹਿਬ ਬਣਾਇਆ ਗਾ। ਤੇ ਅੱਜ ਬੁਰਹਾਨਪੁਰ ਦੇ ਮਹੱਤਵਪੂਰਨ ਸਿੱਖ ਤੀਰਥ ਸਥਾਨਾਂ ਵਿੱਚੋਂ ਇੱਕ ਨੇ ਜੀ। ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸੀਗਾ ਜੀ, ਜੋ ਆਪਾਂ ਤੁਹਾਡੇ ਨਾਲ ਸਾਂਝਾ ਕਰ ਲਿਆ ਜੀ। ਤੇ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਆਸਾ ਪਾਸਾ ਦੇਖ ਲਈਏ ਵੀ ਆਸਾ ਪਾਸਾ ਗੁਰਦੁਆਰਾ ਸਾਹਿਬ ਜੀ ਦਾ ਕੀ ਹੈ ਜੀ।
ਤੇ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ ਇੱਧਰ ਲਿਖਿਆ ਵੀ ਹੋਇਆਗਾ ਜੀ, ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਹੋ। ਦਰਬਾਰ ਸਾਹਿਬ ਤੋਂ ਪਿਛਲੀ ਸਾਈਡ ਇੱਕ ਹੋਰ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ ਜੀ, ਜਿੱਥੇ ਲਿਖਿਆ ਹੋਇਆ ਸੱਚਖੰਡ ਸਾਹਿਬ। ਇਹ ਉਹ ਵਾਲੀ ਜਗ੍ਹਾ ਜੀ ਪਾਵਨ ਪਵਿੱਤਰ, ਜਿੱਥੇ ਗੁਰੂ ਜੀ ਬੈਠ ਕੇ ਤਪ ਕਰਿਆ ਕਰਦੇ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਉੱਥੇ ਵੀ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈਗਾ ਤੇ ਉੱਥੇ ਵੀ ਪ੍ਰਕਾਸ਼ ਕੀਤਾ ਗਿਆ ਹੈਗਾ ਜੀ। ਤੇ ਇਸ ਸਮੇਂ ਬੰਦ ਪਿਆ ਜੀ, ਸ਼ਾਮ ਨੂੰ ਖੁੱਲਣ ਦਾ ਸਮਾਂ ਹੋਊਗਾ ਜੀ ਉਹਨਾਂ ਦਾ। ਤੇ ਗੁਰਦੁਆਰਾ ਸਾਹਿਬ ਜੀ ਦਾ ਆਸਾ-ਪਾਸਾ ਵੀ ਬਹੁਤ ਵਧੀਆ ਬਣਾਇਆ ਹੋਇਆ ਹੈਗਾ ਜੀ ਤੇ ਆਸੇ-ਪਾਸੇ ਬੂਟੇ ਲਾਏ ਹੋਏ ਆ ਤੇ ਪਾਰਕਾਂ ਬਣਾਈਆਂ ਹੋਈਆਂ ਨੇ ਜੀ। ਤੇ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਜੀ ਦੇ ਕਲੋਨੀ ਵੀ ਬਣੀ ਹੋਈ ਹੈ ਜੀ, ਦਸ਼ਮੇਸ਼ ਕਲੋਨੀ। ਤੇ ਗੁਰਦੁਆਰਾ ਸਾਹਿਬ ਵੀ ਕਾਫੀ ਜ਼ਮੀਨ ਦੇ ਵਿੱਚ ਹੈ ਜੀ, ਕਮ ਸੇ ਕਮ ਦੋ ਕਿੱਲੇ ਹੋਣਗੇ ਜੀ ਤੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈਗਾ। ਇੱਧਰਲੇ ਪਿਛਲੇ ਪਾਸੇ ਆਪਾਂ ਸਾਈਕਲ ਲਾਏ ਹੋਏ ਸੀਗੇ ਜੀ ਤੇ ਇੱਧਰ ਹੀ ਝਾਤੀ ਮਾਰੀ ਆ ਜੀ ਥੋੜੀ ਜਿਹੀ ਆਪਾਂ। ਤੇ ਇੱਧਰ ਗੇਟ ਹੈਗਾ ਜੀ ਉਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਲਈ, ਜਿੱਥੇ ਗੁਰੂ ਜੀ ਬੈਠ ਕੇ ਤਪ ਕਰਿਆ ਕਰਦੇ ਸੀ। ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲ ਪਏ ਆ ਜੀ ਤੇ ਹੁਣ ਸ਼ਹਿਰ ਦੇ ਵਿੱਚ ਆ ਗਏ ਸੀਗੇ ਤੇ ਸ਼ਹਿਰ ਵੀ ਆਪਾਂ ਕਾਫੀ ਲੰਘ ਆਏ ਆ ਜੀ, ਸਾਰਾ ਕ੍ਰਾਸ ਹੋ ਗਿਆ ਸ਼ਹਿਰ ਆਪਣਾ। ਤੇ ਹੁਣ ਜੇ ਇਸ ਸ਼ਹਿਰ ਦੀ ਗੱਲ ਕਰੀਏ ਜੀ, ਤੇ ਸ਼ਹਿਰ ਦੀ ਪੁਰਾਣੀ ਗੱਲ ਇਹ ਸੀਗੀ ਜੀ ਵੀ ਤੇਰਾਂ ਸੌ ਅਠਾਸੀ ਦੇ ਵਿੱਚ ਇਸ ਸ਼ਹਿਰ ਦੀ ਸਥਾਪਨਾ ਹੋਈ ਸੀਗੀ ਜੀ ਮੁਗਲ ਸਾਮਰਾਜ ਵੇਲੇ। ਤੇ ਮੁਗਲ ਸਾਮਰਾਜ ਵੇਲੇ ਇਹ ਮਹੱਤਵਪੂਰਨ ਰਾਜਧਾਨੀ ਵੀ ਰਹਿ ਚੁੱਕਿਆ ਇਹ ਸ਼ਹਿਰ। ਤੇ ਜੇ ਗੱਲ ਕਰੀਏ ਜੀ ਆਪਾਂ ਜਿਹੜੇ ਉਹ ਪਿੱਛੇ ਪੁਰਾਣੇ ਕਿਲੇ ਦੇਖ ਰਹੇ ਸੀ, ਪੁਰਾਣੀਆਂ ਕੰਧਾਂ ਦੇਖ ਰਹੇ ਸੀਗੇ, ਤੇ ਉਹ ਉਹਨਾਂ ਦੇ ਵਿੱਚ ਕਿਸੇ ਪਾਸੇ ਮੁਮਤਾਜ ਮਹਿਲ ਦੀ ਨਾ ਕਬਰ ਬਣੀ ਹੋਈ ਹੈ ਜੀ, ਜਿਹੜੀ ਆਪਾਂ ਪਿੱਛੇ ਆਗਰੇ ਗੱਲ ਕੀਤੀ ਸੀਗੀ ਸ਼ਾਹਜਹਾਨ ਤੇ ਮੁਮਤਾਜ ਦੀ, ਮੁਮਤਾਜ ਦੀ ਇੱਥੇ ਕਬਰ ਬਣੀ ਹੋਈ ਹੈ ਜੀ। ਤੇ ਚਲੋ ਆਪਾਂ ਬਾਹਲਾ ਕੁਛ ਤਾਂ ਇੱਥੇ ਦੇਖ ਨਹੀਂ ਸਕਦੇ, ਗੁਰਦੁਆਰਾ ਸਾਹਿਬ ਆਪਾਂ ਜਾ ਆਏ ਹਾਂ ਜੀ, ਦਰਸ਼ਨ ਕਰ ਆਏ ਹਾਂ ਤੇ ਸਾਰੀ ਸੰਗਤਾਂ ਦੇ ਦਰਸ਼ਨ ਕਰਾ ਆਏ ਹਾਂ। ਸੋਹਣਾ ਤੇ ਵੱਖ ਜਿਹਾ ਹੀ ਰਾਹ ਆ ਗਿਆ ਜੀ, ਆਸੇ ਪਾਸੇ ਟਿੱਬੇ ਟਿੱਬੇ ਨਹੀਂ ਆ ਵੈਸੇ, ਪਹਾੜ ਹੀ ਆ ਉਹੀ ਪੱਥਰਾਂ ਵਾਲੇ ਤੇ ਬਿਲਕੁਲ ਛੋਟੇ ਛੋਟੇ ਆ ਜੀ। ਤੇ ਵਿੱਚੋਂ ਵਿਚਕਾਰ ਇੱਕ ਰੋਡ ਜਾਂਦੀ ਆ, ਆਸਾ ਪਾਸਾ ਦੇਖਣ ਨੂੰ ਸੋਹਣਾ ਲੱਗਦਾ ਗਾ ਤੇ ਪਰ ਰਾਤ ਨੂੰ ਇਹ ਖਤਰਨਾਕ ਵੀ ਉਨੀ ਕੀ ਹੁੰਦੀ ਆ, ਕਿਉਂਕਿ ਐ ਨਹੀਂ ਪਤਾ ਕਿਹੜੇ ਪਾਸੇ ਰੋੜਾ ਢਾਲਿਆ ਹੋਵੇ ਤੇ ਸਿੱਧਾ ਵੱਜਿਆ ਕੇ ਟੋਟਣ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਅਸੀਂ ਸਿਰ ਮੱਥੇ ਤੁਹਾਡੀ ਗੱਲ ਜੀ। ਤੇ ਦੇਖਦੇ ਆ ਭਾਈ ਕਿੰਨਾ ਕੁ ਆਪਣਾ ਰਾਹ ਨਿਕਲਦਾਗਾ ਤੇ ਕਿੱਥੇ ਕੁ ਜਾ ਕੇ ਆਪਾਂ ਨੂੰ ਰਹਿਣ ਲਈ ਜਗ੍ਹਾ ਮਿਲਦੀ ਆ, ਕਿਉਂਕਿ ਲੰਗਰ ਪ੍ਰਸ਼ਾਦ ਆਪਾਂ ਗੁਰਦੁਆਰਾ ਸਾਹਿਬ ਜੀ ਤੋਂ ਛਕ ਆਏ ਸੀਗੇ ਜੀ, ਤੇ ਹੁਣ ਬਸ ਰਹਿਣ ਲਈ ਜਗ੍ਹਾ ਹੀ ਚਾਹੀਦੀ ਆ। ਜਿੱਥੇ ਜਗ੍ਹਾ ਮਿਲ ਗਈ ਉੱਥੇ ਤੰਬੂ ਗੱਡ ਦਾਂਗੇ ਜੀ। ਸੂਰਜ ਵੀ ਛਿਪ ਗਿਆ ਜੀ ਤੇ ਹਨੇਰਾ ਹੋਣ ਹੀ ਵਾਲਾ ਗਾ, ਕੁਛ ਕੁ ਟਾਈਮ ਦੇ ਵਿੱਚ ਹਨੇਰਾ ਪੂਰਾ ਹੋ ਜਾਊਗਾ। ਤੇ ਆਸੇ-ਪਾਸੇ ਭਾਈ ਜੰਗਲ ਟਾਈਪ ਦਾ ਏਰੀਆ ਹੀ ਆ ਤੇ ਵਿੱਚ ਦੀ ਇਹ ਰੋਡ ਜਾਂਦਾ ਗਾ, ਸੁੰਨਸਾਨ ਜਿਹਾ ਹੀ ਰੋਡ ਆ ਤੇ ਜ਼ਿਆਦਾ ਵੱਡੇ ਟਰੱਕ ਹੀ ਚੱਲਦੇ ਨਾ ਉੱਪਰ, ਹੋਰ ਕੁਛ ਨਹੀਂ ਚੱਲਦਾ ਜੀ। ਤੇ ਦੇਖਦੇ ਆ ਕੋਈ ਰਾਹ ਦੇ ਵਿੱਚ ਢਾਬਾ ਢੂਬਾ ਮਿਲ ਜੇ ਤੇ ਜਾਂ ਕੋਈ ਪੈਟਰੋਲ ਪੰਪ ਮਿਲ ਜੇ ਤੇ ਜਲਦੀ ਜਲਦੀ ਜਿਹੜਾ ਆਪਾਂ ਆਪਦਾ ਰਹਿਣ ਵਾਲਾ ਜਗ੍ਹਾ ਭਾਲ ਲਈਏ, ਕਿਉਂਕਿ ਰਾਤ ਦਾ ਸਫ਼ਰ ਤੇ ਮੁਸ਼ਕਲ ਹੀ ਹੋਊਗਾ ਜੀ, ਕਿਉਂਕਿ ਆਸੇ-ਪਾਸੇ ਕੋਈ ਦੁਕਾਨ ਨਹੀਂ ਲੱਭੀ ਹਜੇ ਤੱਕ ਆਪਾਂ ਨੂੰ, ਕੋਈ ਪੈਟਰੋਲ ਪੰਪ ਨਹੀਂ ਮਿਲਿਆ। ਤੇ ਇਹਦੇ ਨਾਲੋਂ ਭਾਈ ਹੁਣ ਠੰਡੇ ਠੰਡੇ ਜੇ, ਇਹਦੇ ਨਾਲੋਂ ਹੁਣ ਦਿਨ ਖੜੇ ਜੇ ਭਾਲ ਲਈਏ ਕੋਈ ਰਹਿਣ ਵਾਲਾ ਟਿਕਾਣਾ ਤੇ ਜਿੱਥੇ ਟਾਈਮ ਨਾਲ ਆਪਣਾ ਤੰਬੂ ਲਾ ਲਈਏ, ਕਿਉਂਕਿ ਰਾਤ ਨੂੰ ਇਹ ਸਾਈਕਲ ਚਲਾਉਣ ਵਾਲਾ ਰਾਹ ਹੈ ਨਹੀਂਗਾ। ਚਾਲੀ ਤੋਂ ਪੰਤਾਲੀ ਕਿਲੋਮੀਟਰ ਦਾ ਆਪਾਂ ਰਾਹ ਕੱਢ ਕੇ ਆਏ ਜੀ, ਜਦੋਂ ਤੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਤੁਰੇ ਹੋਏ ਆ। ਤੇ ਰਾਹ ਬਈ ਮਾੜਾ ਸੀਗਾ, ਰਾਹ ਤੁਹਾਨੂੰ ਪਿੱਛੇ ਦਿਖਾਉਂਦੇ ਹੀ ਆਏ ਸੀ ਵੀ ਭਾਈ ਕਿਵੇਂ ਦਾ ਸੁੰਨਸਾਨ ਜਿਹਾ ਰਾਹ ਗਾ। ਅੱਗੇ ਆ ਕੇ ਤਾਂ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਹੋ ਗਿਆ ਸੀਗਾ ਰਾਹ, ਕਿਉਂਕਿ ਬਣੀ ਜਾਂਦਾ ਗਾ, ਜਿਵੇਂ ਤੁਹਾਨੂੰ ਪਿੱਛੇ ਆਪਾਂ ਪਹਿਲਾਂ ਦੱਸਿਆ ਹੀ ਸੀਗਾ। ਤੇ ਹੌਲੀ ਹੌਲੀ ਭਾਈ ਪੈਡਲ ਮਾਰਦੇ ਆਏ ਆ ਤੇ ਰਹਿਣ ਲਈ ਕੋਈ ਜਗ੍ਹਾ ਨਹੀਂ ਮਿਲੀ ਸੀ, ਤਾਂ ਕਰਕੇ ਆਪਾਂ ਜਿਹੜਾ ਅੱਗੇ ਦੇ ਅੱਗੇ ਤੁਰੇ ਆਏ ਆ ਜੀ। ਤੇ ਹੁਣ ਦੇਖਦੇ ਆ ਜੀ ਕੋਈ ਕੋਈ ਪੈਟਰੋਲ ਪੰਪ ਮਿਲ ਜੇ, ਕੋਈ ਢਾਬਾ ਢੂਬਾ ਮਿਲ ਜੇ ਤੇ ਆਪਦਾ ਜਿੱਥੇ ਆਰਾਮ ਨਾਲ ਪੈ ਜਾਈਏ। ਰਾਹ ਕੋਈ ਜ਼ਿਆਦਾ ਉਹ ਖਰਾਬ ਨਹੀਂ ਸੀਗਾ, ਪਿੱਛੇ ਇੱਕ ਦੋ ਪਹਾੜ ਜੇ ਸੀਗੇ, ਉਹ ਲੰਘਦੇ ਆ ਸਾਰੀ ਰਾਹ ਵੀ ਠੀਕ ਆ ਗਿਆ ਜੀ, ਤੇ ਆਹ ਰੋਡ ਵੀ ਬਿਲਕੁਲ ਵਧੀਆ ਓਕੇ ਦੀ ਰਿਪੋਰਟ ਆ ਗਿਆ ਜੀ। ਤੇ ਹੁਣ ਬਸ ਥਾਂ ਲੱਭ ਜੇ ਕੋਈ ਜੀ ਰਹਿਣ ਵਾਸਤੇ ਤੇ ਫਿਰ ਕਰਦੇ ਆਂ ਜੀ ਗੱਲਾਂ ਬਾਤਾਂ। ਆਪਣਾ ਪਿੱਛੇ ਹੈੱਡਫੋਨ ਡਿੱਗ ਪਿਆ ਸੀਗਾ ਜੀ ਤੇ ਇਧਰਲੇ ਪਾਸੇ ਰੋਕੀ ਬੈਠੇ ਢਾਬੇ ਤੇ ਜੀ। ਪਹਿਲਾਂ ਪਿੱਛੇ ਇੱਕ ਅੱਧਾ ਢਾਬਾ ਦੇਖੀ ਜਾਂਦੇ ਸੀਗੇ ਭਾਈ ਇੱਕ ਅੱਧਾ ਹੀ ਢਾਬਾ ਆ ਜੇ, ਕੋਈ ਟੁੱਟਿਆ ਭੱਜਿਆ ਹੀ ਆ ਜੇ। ਤੇ ਹੁਣ ਮਾਲਕ ਦੀ ਕਿਰਪਾ ਦੋਨੇ ਪਾਸੇ ਢਾਬੇ ਆ ਜੀ। ਕਾਲਕਾ ਢਾਬਾ ਇਧਰਲੇ ਪਾਸੇ ਇੱਕ ਆਪਣੇ ਵਾਲੀ ਸਾਈਡ ਹੀ ਆਇਆ ਜੀ ਢਾਬਾ, ਦੋਨੋਂ ਸਾਈਡ ਢਾਬੇ ਆ। ਤੇ ਇਧਰਲੇ ਪਾਸੇ ਪੁੱਛ ਲੈਣੇ ਜੀ ਆਪਾਂ ਜਿਹੜੇ ਪਾਸੇ ਆਪਣੇ ਸਾਈਕਲ ਖੜੇ ਹੋਏ ਆ, ਕਿਉਂਕਿ ਪਰਲੇ ਪਾਸੇ ਜਾਂਦੇ ਤਾਂ ਆਪਾਂ ਨੂੰ ਸਾਈਕਲ ਪਰਲੀ ਸਾਈਡ ਲੰਘਾਉਣੇ ਪੈਣੇ ਸੀਗੇ। ਇੱਧਰ ਵਧੀਆ ਲੋਟ ਆ ਕੰਮ ਤੇ ਇੱਧਰ ਹੀ ਪੁੱਛ ਲੈਂਦੇ ਆ। ਜਿਵੇਂ ਤੁਹਾਨੂੰ ਪਿੱਛੇ ਦੱਸਿਆ ਹੀ ਸੀਗਾ ਵੀ ਭਾਈ ਰੋਟੀ ਦੀ ਅੱਜ ਨਹੀਂ ਭੁੱਖ ਜੀ ਹੈ ਨਹੀਂ ਗੀ, ਕਿਉਂਕਿ ਗੁਰਦੁਆਰਾ ਸਾਹਿਬ ਤੋਂ ਆਪਾਂ ਲੰਗਰ ਛਕ ਕੇ ਆਏ ਸੀਗੇ ਤੇ ਚਾਲੀ ਪੰਤਾਲੀ ਕਿਲੋਮੀਟਰ ਜਿਹੜਾ ਸਫ਼ਰ ਕੱਢ ਕੇ ਆਏ ਆਪਾਂ, ਉਹਨੇ ਭੁੱਖ ਲਾ ਵੀ ਦਿੱਤੀ ਹੈ। ਤੇ ਦੇਖਦੇ ਆਂ, ਇੱਕ ਇੱਕ ਦੋ ਦੋ ਰੋਟੀਆਂ ਖਾ ਲਾਂਗੇ ਤੇ ਉਹ ਤੋਂ ਮੁੜ ਕੇ ਆਪਣੀ ਚਾਹ ਪੀ ਲਾਂਗੇ ਜੀ। ਤੇ ਚਾਹ ਪੀ ਕੇ ਫਿਰ ਬਾਈ ਨੂੰ ਪੁੱਛ ਲੈਂਦੇ ਹਾਂ, ਇੱਥੇ ਟੈਂਟ ਲਾ ਲਾਂਗੇ। ਖਾ ਲਈ ਆ ਭਾਈ ਰੋਟੀ ਪਾਣੀ ਤੇ ਹੁਣ ਰਹਿ ਗਈ ਥਾਂ ਜੀ ਆਪਣੀ, ਥਾਂ ਲੱਭਣੀ ਆ ਹੁਣ। ਤੇ ਪੁੱਛਿਆ ਸੀ ਬਾਈ ਨੂੰ ਵੀ ਬਾਈ ਟੈਂਟ ਲਾ ਸਕਦੇ ਆ ਅਸੀਂ, ਬਾਈ ਕਹਿੰਦਾ ਭਾਈ ਇੱਥੇ ਕਸਟਮਰ ਚੱਲਦਾ ਰਹਿੰਦਾ ਹਨਾ, ਤੇ ਤਾਂ ਕਰਕੇ ਤੁਸੀਂ ਟੈਂਟ ਇੱਥੇ ਲਾ ਨਹੀਂ ਸਕਦੇ, ਬਾਕੀ ਜਗ੍ਹਾ ਵੀ ਹੈ ਨਹੀਂ ਗੀ ਜੀ। ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਿਲਕੁਲ ਬਿਲਕੁਲ ਚੈਨਲ ਦੇਂਗੇ ਜੀ। ਤੇ ਸਾਹਮਣੇ ਪੈਟਰੋਲ ਪੰਪ ਦਿਖੀ ਜਾਂਦਾ ਜੀ, ਤੇ ਬਾਈ ਨੂੰ ਕਿਹੜਾ ਕਹਿੰਦਾ ਭਾਈ ਪੈਟਰੋਲ ਪੰਪ ਤੇ ਰੋਕਾਂਗੇ, ਅਗਲਾ ਕੀ ਤਾਂ ਰੋਕਣ ਦੇਵੇ ਕਿ ਨਾ। ਚਲ ਕੋਈ ਨਹੀਂ, ਕਰੂਗਾ ਮਾਲਕ ਕਿਰਪਾ ਜੀ, ਤੇ ਸ਼ਾਇਦ ਰੱਖ ਹੀ ਲੈਣ ਬਾਈ ਆਪਾਂ ਨੂੰ। ਮਿਲ ਗਈ ਆ ਜੀ ਆਪਾਂ ਨੂੰ ਰਹਿਣ ਲਈ ਜਗ੍ਹਾ। ਤੇ ਜਿਹੜੇ ਪੈਟਰੋਲ ਪੰਪ ਦੀ ਆਪਾਂ ਪਿੱਛੇ ਗੱਲ ਕਰਦੇ ਆਉਂਦੇ ਸੀਗੇ, ਜਾਂ ਆਪਾਂ ਨੂੰ ਪਿੱਛੇ ਦੋ ਬਾਈ ਟੱਕਰੇ ਸੀਗੇ, ਤੇ ਉਸੇ ਪੈਟਰੋਲ ਤੇ ਤੇ ਉਸੇ ਪੈਟਰੋਲ ਪੰਪ ਤੇ ਆਪਾਂ ਨੂੰ ਰੱਖ ਲਿਆ ਬਾਈ ਨੇ ਜੀ। ਬਾਈ ਕਹਿੰਦਾ ਰਹਿ ਲਓ, ਕੋਈ ਚੱਕਰ ਨਹੀਂ ਆ, ਜਿੱਥੇ ਤੁਹਾਨੂੰ ਲੋਟ ਲੱਗਦਾ ਉੱਥੇ ਟੈਂਟ ਲਾ ਲਓ, ਕਹਿੰਦਾ ਆਪਦੀ ਥਾਂ ਦੇਖ ਕੇ ਜਿੱਥੇ ਤੁਹਾਨੂੰ ਲੋਟ ਲੱਗਦਾ। ਤੇ ਬਹੁਤ ਧੰਨਵਾਦ ਜੀ ਇਹਨਾਂ ਦਾ, ਜਿਨ੍ਹਾਂ ਨੇ ਆਪਣੀ ਇੱਕ ਗੱਲ ਵੀ ਨਹੀਂ ਮੋੜੀ ਜੀ। ਤੇ ਇਧਰਲੇ ਪਾਸੇ ਜੇ ਡੀਜ਼ਲ ਪੈਟਰੋਲ ਦੀ ਗੱਲ ਕਰੀਏ ਜੀ, ਡੀਜ਼ਲ ਹੈਗਾ ਜੀ ਬਾਨਵੇਂ ਪੁਆਇੰਟ ਚੁਰਾਨਵੇਂ ਤੇ ਪੈਟਰੋਲ ਹੈਗਾ ਇੱਕ ਸੌ ਸੱਤ ਪੁਆਇੰਟ ਤਰੇਹਠ, ਇੱਕ ਸੌ ਸੱਤ ਰੁਪਏ ਲੀਟਰ ਆ ਜੀ ਪੈਟਰੋਲ ਇੱਥੇ। ਤੇ ਜਗ੍ਹਾ ਤਾਂ ਨਹੀਂ ਪਤਾ ਜੀ ਇਹ ਕਿਹੜੀ ਆ, ਤੇ ਇਹ ਗੱਲ ਆਪਾਂ ਸਵੇਰੇ ਹੀ ਕਰਾਂਗੇ ਜੀ ਫਿਰ, ਇਹ ਕਿਹੜੀ ਜਗ੍ਹਾ ਹੈਗੀ ਜੀ। ਤੇ ਇੱਧਰ ਸੰਦੀਪ ਬਾਈ ਆਪਣੇ ਤੰਬੂ ਗੱਡੀ ਜਾਂਦੇ ਆ। ਖੜ ਜਾਓ ਜੀ, ਖੜ ਜਾਓ, ਖੜ ਜਾਓ, ਖੜ ਜਾਓ, ਕਾਹਨੂੰ ਦੁਖੀ ਹੋਇਆ, ਖੜ ਜਾਓ, ਖੜ ਜਾਓ, ਖੜ ਜਾਓ। ਲਓ ਜੀ, ਠੀਕ ਆ, ਲੋਟ ਆ, ਲੋਟ ਆ, ਜਮਾਂ ਲੋਟ ਆ।
ਲੋਟ।
अरे उसमें सो जाओ, यहाँ हवा भी नहीं लगेगी।
ਹਾਂਜੀ ਹਾਂਜੀ ਹਾਂਜੀ।
ਹਾਂਜੀ,
अंदर सो जाओ, यहाँ ठंडी हवा बहुत लगेगी।
अंदर कमरा है बना है?
अरे इसमें यहाँ ऊपर में पीछे, हाँ पाल बंधी हुई है उसमें, सो जाओ उसमें।
अच्छा, ट्रक में?
ਟੈਂਟ ਉੱਥੇ ਹੀ ਚੱਕ ਕੇ ਲੈ ਜਾਣਾ ਸੀ ਤੇਰਾ।
हाँ, टेंट ਉੱਥੇ ਲੈ ਜਾਏਂਗੇ ਚੱਕ ਕੇ।
यहाँ हवा बहुत लगेगी।
कितने बजे वो गाड़ी लेके जाएगा?
वो कहीं नहीं जाएगी, यहीं रहेगी।
नहीं रहेगी।
हाँ।
अच्छा, वो जो दो भाई है, वो जो दो भाई गए हैं अभी इधर, जो ये गाड़ी उनकी है?
मैं कभी चार बजे उठा।
नहीं वो नहीं, वो दूसरे होंगे। हमारी वो खड़ी है वो तो।
अच्छा, आपकी गाड़ी है वो, बस ठीक है जी।
हाँ।
बिट्टू ਬਾਈ ਕਹਿੰਦੇ ਇੱਥੇ ਤੁਹਾਨੂੰ ਠੰਡ ਲੱਗੂ, ਕਹਿੰਦੇ ਤਰੇਲ ਵੀ ਪਊਗੀ। ਤੇ ਆਹ ਗੱਡੀ ਖਾਲੀ ਖੜੀ ਹੈ ਕਹਿੰਦਾ ਟਰੱਕ, ਇਹ ਤਰਪਾਲ ਪਾਈ ਹੋਈ ਹੈ ਵਿੱਚ, ਤੰਬੂ ਲਾ ਕੇ ਪੈ ਜਾਓ ਭਾਵੇਂ ਕਹਿੰਦਾ ਵੈਸੇ ਪੈ ਜਾਓ, ਤੁਹਾਨੂੰ ਹਵਾ ਨਹੀਂ ਲੱਗਣੀ ਕਹਿੰਦਾ। ਤੇ ਚੱਕ ਕੇ ਤੰਬੂ ਵਿੱਚ ਹੀ ਧਰ ਲਈਏ ਘਰ ਆਪਣਾ।
ਰੱਖ ਲੋ, ਕਿਸੇ ਤੜਕੇ ਨੂੰ ਦਿੱਲੀ ਨਾ ਨਾ ਬੈਠੇ
ਨਹੀਂ ਨਹੀਂ, ਬਾਈਆਂ ਦਾ ਹੀ ਇਹ ਟਰੱਕ ਆ, ਇੱਥੇ ਹੀ ਰਹਿੰਦੇ ਆ ਇਹ।
ਕਿਤੇ ਅੱਖ ਦਿੱਲੀ ਖੁੱਲੇ।
ਨਹੀਂ ਨਹੀਂ, ਇਹ ਬਾਈਆਂ ਦਾ ਟਰੱਕ ਆ।
ਬਸ ਫਿਰ ਉਹਨੇ ਧਰ ਲਿਆ।
ਉਹ ਲੈ, ਉਹਨੇ ਦੂਜੀ ਗੱਲ ਕਹਿਣ ਵੀ ਨਹੀਂ ਦਿੱਤੀ। ਤੇ ਠੰਡ ਇੱਥੇ ਹੈਗੀ ਆ ਜੀ, ਤਾਂ ਜੋ ਆਪਾਂ ਕੋਟ ਕਾਟ ਜੇ ਟਾਈਮ ਨਾਲ ਹੀ ਚਾੜ ਲੈਣੇ ਹੁੰਦੇ ਆ। ਤੇ ਵਧੀਆ ਗੱਲ ਬਾਈ ਨੇ ਕਹੀ ਆ ਵੀ ਭਾਈ ਉਹਦੇ ਵਿੱਚ ਤੁਹਾਨੂੰ ਹਵਾ ਹਵਾ ਨਹੀਂ ਲੱਗਣੀ ਤੇ ਤਰਪਾਲ ਉੱਪਰ ਪਈ ਹੋਈ ਆ ਤੇ ਤੁਸੀਂ ਵਿੱਚ ਟੈਂਟ ਲਾ ਕੇ ਪੈ ਜਾਓ ਭਾਵੇਂ ਤੇ ਭਾਵੇਂ ਵੈਸੇ ਪੈ ਜਾਓ ਕਹਿੰਦੇ ਜੀ। ਤੇ ਵਧੀਆ ਗੱਲ ਆ ਜੀ। ਚਲੋ ਅੱਜ ਆਪਾਂ ਫਿਰ ਉਹਦੇ ਵਿੱਚ ਹੀ ਪਵਾਂਗੇ ਜੀ। ਇੱਥੇ ਲਾ ਲਿਆ ਜੀ ਤੰਬੂ ਆਪਾਂ ਅੱਜ। ਤੇ ਬਾਈ ਕਹਿੰਦੇ ਤਰਪਾਲ ਤਰਪੂਲ ਵਧੀਆ ਪਾਈ ਹੋਈ ਆ ਉੱਤੇ, ਕਹਿੰਦਾ ਤੁਹਾਨੂੰ ਠੰਡ ਨਹੀਂ ਲੱਗਦੀ, ਕਹਿੰਦਾ ਅੰਦਰ ਤੁਸੀਂ ਜਿਵੇਂ ਮਰਜ਼ੀ ਅੰਦਰ ਤੰਬੂ ਲਾ ਕੇ ਪੈ ਜਾਓ ਭਾਵੇਂ ਕਹਿੰਦਾ, ਤੇ ਭਾਵੇਂ ਤੁਸੀਂ ਖੁੱਲੇ ਪੈ ਜਾਓ ਕਹਿੰਦਾ। ਤੇ ਆਹ ਤੰਬੂ ਤੰਬੂ ਲਾ ਲੈਂਦੇ ਆ ਜੀ, ਤੇ ਨਹੀਂ ਤਾਂ ਕੱਪੜੇ ਕੁੱਪੜੇ ਲਿਬੜ ਜਾਂਦੇ। ਟਰੱਕ ਦੇ ਵਿੱਚ ਆਪਾਂ ਅੱਜ ਤੰਬੂ ਲਾਇਆ ਹੈਗਾ ਜੀ। ਵਧੀਆ, ਅੱਜ ਠੰਡ ਠੁੰਡ ਤੋਂ ਬਚ ਜਾਂਗੇ। ਤੇ ਕਿੱਦਾਂ ਲੱਗੀ ਜੀ ਤੁਹਾਨੂੰ ਅੱਜ ਦੀ ਵੀਡੀਓ? ਆਸ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ ਜੀ। ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਜੀ ਆਪਣੇ ਚੈਨਲ ਨੂੰ ਫੋਲੋ ਕਰ ਲਓ, ਤੇ ਜੇ ਵੀਡੀਓ ਬਹੁਤ ਵਧੀਆ ਲੱਗੀ ਤਾਂ ਇੱਕ ਲਾਈਕ ਕਰ ਦਿਓ, ਤੇ ਜਾਂਦੇ ਜਾਂਦੇ ਤੁਸੀਂ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਵੀਡੀਓ ਕਿੱਦਾਂ ਦੀ ਲੱਗੀ ਹੈ ਤੁਹਾਨੂੰ। ਤੇ ਮਿਲਦੇ ਹਾਂ ਜੀ ਕੱਲ ਨੂੰ ਇਦਾਂ ਹੀ ਨਵੀਂ ਵੀਡੀਓ, ਨਵੇਂ ਸਫ਼ਰ ਤੇ ਨਵੀਂ ਸਵੇਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।